ਇਸ ਵੇਲੇ ਆਪਾਂ ਖੜ੍ਹੇ ਹਾਂ ਅੰਮ੍ਰਿਤਸਰ ਦੇ ਵੱਡਾ ਹਨੂੰਮਾਨ ਮੰਦਿਰ, ਜੋ ਕਿ ਬਹੁਤ ਹੀ ਇਤਿਹਾਸਿਕ ਮੰਦਿਰ ਹੈ। ਕਿਹਾ ਜਾਂਦਾ ਕਿ ਰਮਾਇਣ ਕਾਲ ਦੇ ਵਿੱਚ ਜਦੋਂ ਲਵ ਕੁਸ਼ ਤੇ ਰਾਮ ਜੀ ਦੀ ਸੈਨਾ ਦੇ ਵਿੱਚ ਅਸ਼ਵਮੇਘ ਯੱਗ ਦੇ ਸਮੇਂ ਯੁੱਧ ਹੋਇਆ ਸੀ ਤੇ ਹਨੂੰਮਾਨ ਜੀ ਨੂੰ ਇੱਥੇ ਹੀ ਵਟ ਵ੍ਰਿਕਸ਼ ਦੇ ਨਾਲ ਬੰਨ੍ਹਿਆ ਸੀ ਲਵ ਕੁਸ਼ ਨੇ। ਅੱਜ ਉਹੀ ਇਤਿਹਾਸਿਕ ਮੰਦਿਰ ਦੇ ਵਿੱਚ ਖਲੋਤੇ ਹਾਂ ਤੇ ਜਿੱਥੇ ਕਿ ਸਾਲਾਸਰ ਸੇਵਾ ਪਰਿਵਾਰ ਵੱਲੋਂ ਇੱਥੇ ਸੰਕੀਰਤਨ ਕੀਤਾ ਜਾਣਾ ਹੈ 23 ਅਪ੍ਰੈਲ ਦਿਨ ਮੰਗਲਵਾਰ ਨੂੰ। ਤੇ ਇਹ ਕੀਰਤਨ ਜਿਹੜਾ hanumanjayanti ਦੇ ਉਪਲਕਸ਼ ਤੇ ਕੀਤਾ ਜਾਏਗਾ ਤੇ ਨਾਲ ਹੀ ਸੇਵਾ ਪਰਿਵਾਰ ਦੇ ਸਾਰੀ ਕਮੇਟੀ ਇਸ ਵੇਲੇ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਸ ਵੇਲੇ ਸ਼੍ਰੀ ਸਾਲਾਸਰ ਸੇਵਾ ਪਰਿਵਾਰ ਕਮੇਟੀ ਸਾਡੇ ਨਾਲ ਮੌਜੂਦ ਹਨ ਤੇ ਸੇਵਾ ਨਿਭਾਉਣ ਦੇ ਵਿੱਚ ਇਹ ਆਪਣੀ ਦਿਲਜੋੜ ਜਿਹੜੀ ਹੈ ਸੇਵਾ ਕਰ ਰਹੇ ਹਨ ਤੇ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਸਰ, ਨਮਸਕਾਰ, ਸਵਾਗਤ ਤੁਹਾਡਾ Live Bharat ਤੇ।
ਨਮਸਕਾਰ ਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾਜੀ ਮਹਾਰਾਜ।
ਜੈ ਸ਼੍ਰੀ ਰਾਮ। ਤੇ ਸਰ, ਜਿਹੜੀ ਇਹ ਆਪਾਂ 23 ਅਪ੍ਰੈਲ ਨੂੰ ਸੰਕੀਰਤਨ ਕੀਤਾ ਜਾਣਾ ਹੈ 6 ਵਜੇ ਤੋਂ ਲੈ ਕੇ, ਉਹਦੇ ਵਿੱਚ ਕੀ ਕੀ ਆਪਾਂ ਪ੍ਰੋਗਰਾਮ ਕਰਨੇ ਆ, ਕਿੰਨੇ ਕਿੰਨੇ ਪਾਠ ਚੱਲਣੇ ਆ?
ਇਹਦੇ ਵਿੱਚ ਸਰ ਪੰਜ ਚਲੀਸਾ ਦੇ ਹਨੂੰਮਾਨ ਜੀ ਦੇ ਪਾਠ ਕੀਤੇ ਜਾਣਗੇ। ਉਸ ਤੋਂ ਬਾਅਦ ਸ਼੍ਰੀ ਸਾਲਾਸਰ ਸੇਵਾ ਪਰਿਵਾਰ ਵੱਲੋਂ ਉਹਨਾਂ ਦੇ ਮੈਨੇਜਮੈਂਟ ਵੱਲੋਂ ਪੂਰਾ ਇੱਕ ਸੰਕੀਰਤਨ ਦਾ ਆਯੋਜਨ ਕੀਤਾ ਜਾ ਰਿਹਾ, ਜਿਹੜਾ ਕਿ ਸ਼ਾਮ 7 ਵਜੇ ਤੋਂ ਲੈ ਕੇ ਪ੍ਰਭੂ ਇੱਛਾ ਤੱਕ ਚੱਲੇਗਾ।
ਅੱਗੇ ਵੀ ਤੁਹਾਡੇ ਵੱਲੋਂ ਪ੍ਰੋਗਰਾਮ ਕੀਤੇ ਜਾਂਦੇ ਇੱਥੇ?
ਹਾਂਜੀ, ਬਿਲਕੁਲ ਕੀਤੇ ਜਾ ਰਹੀ ਹੈ ਜੀ, ਸਾਡਾ ਇਹ ਤੀਸਰਾ ਹੈ ਪ੍ਰੋਗਰਾਮ।
ਤੀਸਰਾ ਪ੍ਰੋਗਰਾਮ ਹੈ। ਕਿੰਨੀ ਕੁ ਸੰਗਤ ਤੁਸੀਂ ਇੱਥੇ ਜਿਹੜੀ ਹੈ ਐਕਸਪੈਕਟ ਕਰਦੇ ਹੋ ਜਿਹੜੀ ਆ ਰਹੀ ਹੈ?
4 ਤੋਂ 5 ਹਜ਼ਾਰ ਸੰਗਤ ਵੱਧ ਹੋਏਗੀ।
ਦੇਖੋ, ਬਹੁਤ ਵੱਡਾ ਦਿਨ ਹੈਗਾ ਉਸ ਦਿਨ ਤੇ ਨਾਲੇ ਮੰਗਲਵਾਰ ਹੀ ਆ, ਹਨੂੰਮਾਨ ਜੀ ਦਾ ਦਿਨ ਹੈਗਾ ਜੇ, ਤੇ ਤੁਸੀਂ ਜਿਹੜੇ ਆ ਪਾਠ ਵੀ ਹਨੂੰਮਾਨ ਜੀ ਦਾ ਕਰ ਰਹੇ ਹੋ ਤੇ ਬਾਲਾ ਜੀ ਦੀ ਕਿੰਨੀ ਕੁ ਕਿਰਪਾ ਹੈਗੀ ਤੁਹਾਡੇ ਇਸ ਸੰਗਠਨ ਦੇ ਉੱਤੇ?
ਬਾਲਾ ਜੀ ਦੀ ਫੁੱਲ ਕਿਰਪਾ ਹੈ, ਉਹਨਾਂ ਦੇ ਮੁਤਾਬਕ ਹੀ ਅਸੀਂ ਜਿੱਦਾਂ ਸਾਨੂੰ ਉਹ ਹੁਕਮ ਕਰਦੇ ਅਸੀਂ ਉਸ ਤਰ੍ਹਾਂ ਹੀ ਕਰਦੇ ਹਾਂ। ਬੰਦੇ ਦੇ ਤੁਹਾਨੂੰ ਪਤਾ ਕੋਈ ਔਕਾਤ ਨਹੀਂ, ਜਿੱਦਾਂ ਹਨੂੰਮਾਨ ਜੀ ਦਾ ਹੁਕਮ ਆਉਂਦਾ ਅਸੀਂ ਉਸ ਤਰ੍ਹਾਂ ਹੀ ਚੱਲਦੇ ਹਾਂ। ਦੁਰਗਿਆਣਾ ਸਭ ਤੋਂ ਵੱਡਾ ਦੁਰਗਿਆਣਾ ਕਮੇਟੀ ਸਾਡੇ ਨਾਲ ਸਹਿਯੋਗ ਕਰ ਰਹੀ ਹੈ।
ਤੇ ਜੀ ਬਿਲਕੁਲ, ਦੁਰਗਿਆਣਾ ਕਮੇਟੀ ਸਹਿਯੋਗ ਕਰੀਏ ਤੇ ਨਾਲ ਨੇਹਨ ਗਲੋਬਲ ਫਾਊਂਡੇਸ਼ਨ ਦੇ ਚੇਅਰਮੈਨ ਜਿਹੜੇ ਧੀਰਜ ਗਿੱਲ ਵੀ ਸਾਡੇ ਨਾਲ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਗਿੱਲ ਸਾਹਿਬ, ਜਿਹੜਾ ਪ੍ਰੋਗਰਾਮ ਹੋ ਰਿਹਾ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲੇ ਤਾਂ ਮੇਰੇ ਵੱਲੋਂ ਬਹੁਤ ਬਹੁਤ ਸ਼ੁਕਰੀਆ ਤੁਸੀਂ ਇੱਥੇ ਆਏ ਹੋ। ਇਹ ਸਾਲਾਸਰ ਪਰਿਵਾਰ ਵੱਲੋਂ ਹੋ ਰਿਹਾ ਜੀ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਬਹੁਤ ਹੀ ਵਧੀਆ ਕੰਮ ਕਰ ਰਹੇ ਆ। ਮੰਗਲਵਾਰ ਦੇ ਦਿਨ ਹੋ ਰਿਹਾ, ਵੈਸੇ ਵੀ ਸੰਗਤ ਬੜੀ ਆਉਂਦੀ ਆ ਉਸ ਦਿਨ ਤਾਂ ਵੈਸੇ ਮਹਾਂਪਰਵ ਆ। ਤੇ ਇਹਨਾਂ ਵੱਲੋਂ ਇੱਕ ਤੁਹਾਨੂੰ ਮੈਂ ਦੱਸਣਾ ਚਾਹਾਂਗਾ, ਇਹਨਾਂ ਵੱਲੋਂ ਕਿਤੇ ਵੀ ਕੀਰਤਨ ਮੰਨ ਲਓ ਤੁਸੀਂ ਆਪਣੇ ਘਰ ਵੀ ਕਰਾਉਣਾ ਨਾ, ਇਹ ਨਿਰਸ਼ੁਲਕ ਸੇਵਾ ਕਰ ਰਹੇ ਆ। ਮੈਂ ਇਸ ਵੱਲੋਂ ਇਹਨਾਂ ਦਾ ਬਹੁਤ ਆਭਾਰੀ ਆ ਕਿ ਲੋਕਾਂ ਦੇ ਘਰ ਜਾ ਕੇ ਭਜਨ ਕੀਰਤਨ ਫ੍ਰੀ ਕਰ ਰਹੇ ਆ। ਇਹ ਬੜੀ ਵੱਡੀ ਗੱਲ ਆ।
ਬਹੁਤ ਵੱਡੀ ਗੱਲ ਹੈ, ਜਿੱਥੇ ਕਿ ਭਜਨ ਕੀਰਤਨ ਕਰਾਉਣ ਦੇ ਲਈ, ਰੱਬ ਦਾ ਨਾਮ ਲੈਣ ਲਈ ਮੋਟੀ ਫੀਸ ਦੇਣੀ ਪੈਂਦੀ ਹੈ, ਇਹ ਫ੍ਰੀ ਸੇਵਾ ਕਰਦੇ ਪਏ।
ਫ੍ਰੀ ਸੇਵਾ ਕਰ ਰਹੀ ਜੀ, ਕੋਈ ਵੀ ਸ਼ਹਿਰ ਵਾਸੀ ਇਹਨਾਂ ਕੋਲ ਆਪਣਾ ਸੰਗਤ ਨੂੰ ਫ੍ਰੀ ਕਰਾ ਰਿਹਾ ਵਾ ਤੇ ਆਪਣਾ ਦੁਰਗਿਆਣਾ ਤੀਰਥ ਕਮੇਟੀ ਵੱਲੋਂ ਇਹਨਾਂ ਨੂੰ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗਾ ਉਸ ਦਿਨ ਸਾਰੇ ਆਉਣ ਤੇ ਹਨੂੰਮਾਨ ਜੀ ਦਾ ਆਸ਼ੀਰਵਾਦ ਲੈਣ।
ਜੀ ਬਿਲਕੁਲ, ਤੇ ਸਾਡੇ ਨਾਲ ਰਵੀ ਸੂਦ ਜੀ ਵੀ ਹਨ ਜੋ ਕਿ ਬੜੇ ਹਨੂੰਮਾਨ ਭਗਤ ਹਨ, ਹਰ ਮੰਗਲਵਾਰ ਸੇਵਾ ਕਰਨ ਇੱਥੇ ਆਉਂਦੇ ਹਨ। ਤੇ ਇਹ ਮੰਗਲਵਾਰ ਜਿਹੜਾ ਖਾਸ ਹੋਣ ਜਾ ਰਿਹਾ, ਕਿਸ ਤਰ੍ਹਾਂ ਖਾਸ ਹੋ ਜਾ ਰਿਹਾ?
ਹਾਂਜੀ ਸਰ, ਇਸ ਮੰਗਲਵਾਰ ਕੁਛ ਸਾਲਾਸਰ ਸੇਵਾ ਪਰਿਵਾਰ ਨੇ ਇੱਕ ਪੰਜ ਪਾਠ ਰੱਖੇ ਨੇ ਸ਼੍ਰੀ ਬਾਲਾ ਜੀ ਦੇ, ਠੀਕ ਹੈ। ਸਾਰੇ ਮੈਂ ਕਹਿੰਦਾ ਸਾਰੇ ਅੰਮ੍ਰਿਤਸਰ ਵਾਸੀ ਇਸ ਪਾਠ ਨੂੰ ਜੁਆਇਨ ਕਰਨ। ਮੇਰਾ ਯਹੀ ਮੈਸੇਜ ਹੈ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ।
ਜੀ ਬਿਲਕੁਲ, ਕਿਉਂਕਿ ਬਹੁਤ ਵੱਡਾ ਦਿਨ ਹੈ, ਉਸ ਦਿਨ ਤੇ ਵਿੱਚ ਜਿਹੜਾ ਹੈ hanumanjayanti ਵੀ ਹੈ ਤੇ ਇਸ ਦਿਨ ਦੇ ਵਿੱਚ ਸਾਰਿਆਂ ਨੂੰ ਇਕੱਠੇ ਹੋ ਕੇ ਇਹ ਜਿਹੜਾ ਹੈ ਤਿਉਹਾਰ ਮਨਾਉਣਾ ਚਾਹੀਦਾ, ਕਿਉਂਕਿ ਬਹੁਤ ਵੱਡਾ ਦਿਨ ਹੈ। ਖਾਸ ਕਰ ਗੱਲ ਕਰੀਏ ਤਾਂ ਵੱਡੇ ਹਨੂੰਮਾਨ ਦੇ ਵਿੱਚ ਹਨੂੰਮਾਨ ਭਗਤਾਂ ਦੀ ਭਾਰੀ ਰਸ਼ ਹੋਣ ਵਾਲਾ ਹੈ, ਦਰਸ਼ਨਾਂ ਕਰਨ ਲਈ ਬਹੁਤ ਜ਼ਿਆਦਾ ਸ਼ਰਧਾਲੂ ਆਉਣ ਵਾਲੇ ਆ, ਤਾਂ ਤੁਸੀਂ ਵੀ ਇਸ ਕੀਰਤਨ ਦੇ ਵਿੱਚ ਆ ਕੇ ਪ੍ਰਭੂ ਦੇ ਰਸਗਾਨ ਦਾ ਲਾਭ ਲੈ ਸਕਦੇ ਹੋ।
ਵੀਰ ਬਜਰੰਗੇ। ਪਹਿਲੋਂ ਤੇ ਸਾਰੀ ਧਰਮ ਪ੍ਰੇਮੀ ਜਨਤਾ ਨੂੰ jai shree ram. 23 ਅਪ੍ਰੈਲ ਮੰਗਲਵਾਰ ਵਾਲੇ ਦਿਨ hanumanjayanti ਵੀ ਆ ਤੇ ਹਰ ਸਾਲ ਦੀ ਤਰ੍ਹਾਂ ਸਾਲਾਸਰ ਪਰਿਵਾਰ ਉਸ ਦਿਨ ਅੱਗੇ ਵੀ ਹਰ ਸਾਲ ਪ੍ਰੋਗਰਾਮ ਕਰਾਉਂਦੇ, ਉਸ ਦਿਨ ਵੀ ਹਨੂੰਮਾਨ ਜੀ ਦੇ ਨਾਂ ਦਾ ਸੰਕੀਰਤਨ ਕਰਾ ਰਹੇ ਆ। ਮੇਰੀ ਸਾਰੀ ਧਰਮ ਪ੍ਰੇਮੀ ਜਨਤਾ ਨੂੰ ਹੱਥ ਜੋੜ ਕੇ ਬੇਨਤੀ ਹੈ, ਇੱਕ ਮੰਗਲਵਾਰ ਵੀ ਆ, ਉਸ ਦਿਨ hanumanjayanti ਵੀ ਆ। ਖਾਸ ਕਰ ਸਾਲਾਸਰ ਪਰਿਵਾਰ ਵਾਲੇ ਜਿਸ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਸੰਕੀਰਤਨ ਕਰਾਉਂਦੇ, ਹਨੂੰਮਾਨ ਚਾਲੀਸਾ ਜੀ ਦੇ ਪਾਠ ਕਰਾਉਂਦੇ, ਉਹ ਸ਼ਾਮੀ 6 ਵਜੇ ਤੋਂ ਲੈ ਕੇ ਜੋਤ ਚੱਲੇਗੀ, ਪ੍ਰਭੂ ਇੱਛਾ ਤੱਕ ਚੱਲਣਗੇ। ਮੇਰੇ ਸਾਰੇ ਭਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਸ ਦਿਨ ਉੱਥੇ ਆ ਕੇ ਹਾਜ਼ਰੀ ਲਵਾਓ, ਰਾਮ ਨਾਮ ਰੂਪੀ ਗੰਗਾ ਇਸ਼ਨਾਨ ਕਰੋ, ਲੰਗਰ ਪ੍ਰਸ਼ਾਦ ਦਾ ਵੀ ਉੱਥੇ ਇੰਤਜ਼ਾਮ ਹੋਏਗਾ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਸ ਦਿਨ ਉੱਥੇ ਜ਼ਰੂਰ ਹਾਜ਼ਰ ਹੋਵੋ। jai shree ram.